ਜੋ ਜਨਵਰੀ ਮਹੀਨੇ ਦੇ ਵਿੱਚ ਪੈਟਰੋਲ ਪੰਪਾਂ ਤੇ, ਦੋ ਪੈਟਰੋਲ ਪੰਪਾਂ ਤੇ ਲੁੱਟ ਦੀ ਵਾਰਦਾਤਾਂ ਹੋਈਆਂ ਸੀ, ਅਸੀਂ ਇਹਨਾਂ ਦੇ ਵਿੱਚ ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਵਾਰੰਟ ਲੈ ਕੇ ਦੋਸ਼ੀਆਂ ਨੂੰ ਫਰੀਦਕੋਟ ਜੇਲ੍ਹ ਤੋਂ ਲੈ ਕੇ ਆਏ ਹਾਂ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਆ। ਇਹਨਾਂ 'ਚ ਅ, ਜੋ ਹੈ ਜੁਰਮ ਦਾ ਘਾਟਾ ਅਤੇ ਵਾਧਾ ਜੁਰਮ ਕੀਤਾ ਗਿਆ ਇਹਨਾਂ ਦੇ ਵਿੱਚ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਹੈ ਜੀ।
ਇਹਨਾਂ ਦੇ ਨਾਮ ਕੀ ਕੀ ਨੇ ਜੀ ਇਹਨਾਂ ਦੇ?
ਇਹਨਾਂ ਦੇ ਜਿਵੇਂ ਹਰਪ੍ਰੀਤ ਸਿੰਘ ਆ ਜੀ, ਸਾਹਿਲਦੀਪ ਆ, ਗੁਰਭੇਜ ਸਿੰਘ ਭੇਜਾ ਜੀ, ਵਿਸ਼ਾਲ ਬੌਵੀ ਤੇ ਪ੍ਰਭਪ੍ਰੀਤ ਸਿੰਘ ਆ ਜੀ ਇਹਨਾਂ ਦੇ ਨਾਮ।
ਇਹਨਾਂ ਇਹਨਾਂ ਦੇ ਕਿਹੜੇ ਕਿੰਨੀ ਕਿੰਨੀ ਰਾਸ਼ੀ ਲੁੱਟੀ ਸੀ ਪੈਟਰੋਲ ਪੰਪਾਂ ਤੋਂ ਜੀ ਪਿ/ਸ/ਤੌਲ ਦੀ ਨੋਕ ਤੇ?
ਇਹਨਾਂ ਨੇ ਜੀ ਕਿਸਾਨ ਫਿਲਿੰਗ ਸਟੇਸ਼ਨ ਆ ਜੀ, ਇਹਦੇ ਤੋਂ ਸੰਤਾਲੀ ਹਜ਼ਾਰ ਦੀ ਲੁੱਟ ਕੀਤੀ ਸੀ ਤੇ ਦੂਸਰੇ ਤੋਂ ਮਹਾਵੀਰਾ ਫਿਲਿੰਗ ਸਟੇਸ਼ਨ ਹੈਗਾ ਜੀ, ਉਹ ਤੋਂ ਚਾਲੀ ਹਜ਼ਾਰ ਪੰਜ ਸੌ ਦੀ ਲੁੱਟ ਕੀਤੀ ਸੀ।
ਤੇ ਇਹਨਾਂ ਦੇ ਜਿਹੜੇ ਪੈਸੇ ਸੀ, ਇਹਨਾਂ ਨੇ ਪੈਸੇ ਦਾ ਕੀ ਕੀਤਾ ਜੀ ਜਿਹੜਾ ਲੁੱਟਿਆ ਸੀਗਾ ਜੀ?
ਇਹਦੀ ਅਹ, ਜਿਹੜੀ ਲੁੱਟ ਦੇ ਪੈਸੇ ਸੀਗੇ, ਉਹ ਤੋਂ ਨਸ਼ਾ ਵਗੈਰਾ ਖਰੀਦ ਕੇ ਪੀਂਦੇ ਸੀਗੇ ਜੀ। ਨਸ਼ੇ ਦੇ ਆਦੀ ਨੇ ਜੀ। ਨਵੀਂ ਉਮਰ ਦੇ ਦੋਸ਼ੀ ਅਹ, ਹੈਗੇ ਨੇ ਜੀ। ਨਵੀਂ ਉਮਰ ਆ ਜੀ ਇਹਨਾਂ ਦੀ, ਇੱਕ ਦੀ ਅਹ, ਉੱਨੀ ਸਾਲ, ਵੀਹ ਸਾਲ, ਇੱਕ ਅਹ, ਸਭ ਤੋਂ ਵੱਡਾ ਮੈਰਿਡ ਆ ਜੀ ਲੜਕਾ, ਉਹਦੀ ਤੇਈ ਸਾਲ ਉਮਰ ਹੈ ਜੀ, ਜਿਹੜਾ ਸਭ ਤੋਂ ਵੱਡਾ ਜੀ। ਨਵੀਂ ਉਮਰ ਦੇ ਸਾਰੇ ਹੈਗੇ ਨੇ ਜੀ।
ਇਹਨਾਂ ਨੂੰ ਕੋਈ ਪਿਛੋਕੜ ਹੋਰ ਵੀ ਅਪਰਾਧਿਕ ਮਾਮਲੇ ਦਰਜ ਨੇ ਇਹਨਾਂ ਤੇ?
ਬਿਲਕੁਲ ਜੀ ਬਿਲਕੁਲ, ਹਰ ਇੱਕ ਦੇ ਚਾਰ ਪੰਜ ਚਾਰ ਪੰਜ ਪਰਚੇ ਦਰਜ ਨੇ ਜੀ ਇਹਨਾਂ ਤੇ ਵੀ।
ਠੀਕ ਹੈ।
ਜੋ ਜਨਵਰੀ ਮਹੀਨੇ ਦੇ ਵਿੱਚ ਪੈਟਰੋਲ ਪੰਪਾਂ ਤੇ, ਦੋ ਪੈਟਰੋਲ ਪੰਪਾਂ ਤੇ ਲੁੱਟ ਦੀ ਵਾਰਦਾਤਾਂ ਹੋਈਆਂ ਸੀ, ਅਸੀਂ ਇਹਨਾਂ ਦੇ ਵਿੱਚ ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਵਾਰੰਟ ਲੈ ਕੇ ਦੋਸ਼ੀਆਂ ਨੂੰ ਫਰੀਦਕੋਟ ਜੇਲ੍ਹ ਤੋਂ ਲੈ ਕੇ ਆਏ ਹਾਂ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਆ। ਇਹਨਾਂ 'ਚ ਅ, ਜੋ ਹੈ ਜੁਰਮ ਦਾ ਘਾਟਾ ਅਤੇ ਵਾਧਾ ਜੁਰਮ ਕੀਤਾ ਗਿਆ ਇਹਨਾਂ ਦੇ ਵਿੱਚ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਹੈ ਜੀ।
ਇਹਨਾਂ ਦੇ ਨਾਮ ਕੀ ਕੀ ਨੇ ਜੀ ਇਹਨਾਂ ਦੇ?
ਇਹਨਾਂ ਦੇ ਜਿਵੇਂ ਹਰਪ੍ਰੀਤ ਸਿੰਘ ਆ ਜੀ, ਸਾਹਿਲਦੀਪ ਆ, ਗੁਰਭੇਜ ਸਿੰਘ ਭੇਜਾ ਜੀ, ਵਿਸ਼ਾਲ ਬੌਵੀ ਤੇ ਪ੍ਰਭਪ੍ਰੀਤ ਸਿੰਘ ਆ ਜੀ ਇਹਨਾਂ ਦੇ ਨਾਮ।
ਇਹਨਾਂ ਇਹਨਾਂ ਦੇ ਕਿਹੜੇ ਕਿੰਨੀ ਕਿੰਨੀ ਰਾਸ਼ੀ ਲੁੱਟੀ ਸੀ ਪੈਟਰੋਲ ਪੰਪਾਂ ਤੋਂ ਜੀ ਪਿ/ਸ/ਤੌਲ ਦੀ ਨੋਕ ਤੇ?
ਇਹਨਾਂ ਨੇ ਜੀ ਕਿਸਾਨ ਫਿਲਿੰਗ ਸਟੇਸ਼ਨ ਆ ਜੀ, ਇਹਦੇ ਤੋਂ ਸੰਤਾਲੀ ਹਜ਼ਾਰ ਦੀ ਲੁੱਟ ਕੀਤੀ ਸੀ ਤੇ ਦੂਸਰੇ ਤੋਂ ਮਹਾਵੀਰਾ ਫਿਲਿੰਗ ਸਟੇਸ਼ਨ ਹੈਗਾ ਜੀ, ਉਹ ਤੋਂ ਚਾਲੀ ਹਜ਼ਾਰ ਪੰਜ ਸੌ ਦੀ ਲੁੱਟ ਕੀਤੀ ਸੀ।
ਤੇ ਇਹਨਾਂ ਦੇ ਜਿਹੜੇ ਪੈਸੇ ਸੀ, ਇਹਨਾਂ ਨੇ ਪੈਸੇ ਦਾ ਕੀ ਕੀਤਾ ਜੀ ਜਿਹੜਾ ਲੁੱਟਿਆ ਸੀਗਾ ਜੀ?
ਇਹਦੀ ਅਹ, ਜਿਹੜੀ ਲੁੱਟ ਦੇ ਪੈਸੇ ਸੀਗੇ, ਉਹ ਤੋਂ ਨਸ਼ਾ ਵਗੈਰਾ ਖਰੀਦ ਕੇ ਪੀਂਦੇ ਸੀਗੇ ਜੀ। ਨਸ਼ੇ ਦੇ ਆਦੀ ਨੇ ਜੀ। ਨਵੀਂ ਉਮਰ ਦੇ ਦੋਸ਼ੀ ਅਹ, ਹੈਗੇ ਨੇ ਜੀ। ਨਵੀਂ ਉਮਰ ਆ ਜੀ ਇਹਨਾਂ ਦੀ, ਇੱਕ ਦੀ ਅਹ, ਉੱਨੀ ਸਾਲ, ਵੀਹ ਸਾਲ, ਇੱਕ ਸਭ ਤੋਂ ਵੱਡਾ ਉਹ ਮੈਰਿਡ ਆ ਜੀ ਲੜਕਾ, ਉਹਦੀ ਤੇਈ ਸਾਲ ਉਮਰ ਹੈ ਜੀ, ਜਿਹੜਾ ਸਭ ਤੋਂ ਵੱਡਾ ਜੀ। ਨਵੀਂ ਉਮਰ ਦੇ ਸਾਰੇ ਹੈਗੇ ਨੇ ਜੀ।
ਇਹਨਾਂ ਨੂੰ ਕੋਈ ਪਿਛੋਕੜ ਹੋਰ ਵੀ ਅਪਰਾਧਿਕ ਮਾਮਲੇ ਦਰਜ ਨੇ ਇਹਨਾਂ ਤੇ?
ਬਿਲਕੁਲ ਜੀ ਬਿਲਕੁਲ, ਹਰ ਇੱਕ ਦੇ ਚਾਰ ਪੰਜ ਚਾਰ ਪੰਜ ਪਰਚੇ ਦਰਜ ਨੇ ਜੀ ਇਹਨਾਂ ਤੇ ਵੀ।
ਠੀਕ ਹੈ।
ਜੋ ਜਨਵਰੀ ਮਹੀਨੇ ਦੇ ਵਿੱਚ ਪੈਟਰੋਲ ਪੰਪਾਂ ਤੇ ਦੋ ਪੈਟਰੋਲ ਪੰਪਾਂ ਤੇ ਲੁੱਟ ਦੀ ਵਾਰਦਾਤਾਂ ਹੋਈਆਂ ਸੀ, ਅਸੀਂ ਇਹਨਾਂ ਦੇ ਵਿੱਚ ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਵਾਰੰਟ ਲੈ ਕੇ ਦੋਸ਼ੀਆਂ ਨੂੰ ਫਰੀਦਕੋਟ ਜੇਲ੍ਹ ਤੋਂ ਲੈ ਕੇ ਆਏ ਹਾਂ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਆ। ਇਹਨਾਂ 'ਚ ਜੋ ਹੈ ਜੁਰਮ ਦਾ ਘਾਟਾ ਅਤੇ ਵਾਧਾ ਜੁਰਮ ਕੀਤਾ ਗਿਆ ਇਹਨਾਂ ਦੇ ਵਿੱਚ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਹੈ ਜੀ।
ਇਹਨਾਂ ਦੇ ਨਾਮ ਕੀ ਕੀ ਨੇ ਜੀ ਇਹਨਾਂ ਦੇ?
ਇਹਨਾਂ ਦੇ ਜਿਵੇਂ ਹਰਪ੍ਰੀਤ ਸਿੰਘ ਆ ਜੀ, ਸਾਹਿਲਦੀਪ ਆ, ਗੁਰਭੇਜ ਸਿੰਘ ਭੇਜਾ ਜੀ, ਵਿਸ਼ਾਲ ਬੌਵੀ ਤੇ ਪ੍ਰਭਪ੍ਰੀਤ ਸਿੰਘ ਆ ਜੀ ਇਹਨਾਂ ਦੇ ਨਾਮ।
ਇਹਨਾਂ ਇਹਨਾਂ ਦੇ ਕਿਹੜੇ ਕਿੰਨੀ ਕਿੰਨੀ ਰਾਸ਼ੀ ਲੁੱਟੀ ਸੀ ਪੈਟਰੋਲ ਪੰਪਾਂ ਤੋਂ ਜੀ ਪਿ/ਸ/ਤੌਲ ਦੀ ਨੋਕ ਤੇ?
ਇਹਨਾਂ ਨੇ ਜੀ ਕਿਸਾਨ ਫਿਲਿੰਗ ਸਟੇਸ਼ਨ ਆ ਜੀ, ਇਹਦੇ ਤੋਂ ਸੰਤਾਲੀ ਹਜ਼ਾਰ ਦੀ ਲੁੱਟ ਕੀਤੀ ਸੀ ਤੇ ਦੂਸਰੇ ਤੋਂ ਮਹਾਵੀਰਾ ਫਿਲਿੰਗ ਸਟੇਸ਼ਨ ਹੈਗਾ ਜੀ, ਉਹ ਤੋਂ ਚਾਲੀ ਹਜ਼ਾਰ ਪੰਜ ਸੌ ਦੀ ਲੁੱਟ ਕੀਤੀ ਸੀ।
ਤੇ ਇਹਨਾਂ ਦੇ ਜਿਹੜੇ ਪੈਸੇ ਸੀ, ਇਹਨਾਂ ਦੇ ਪੈਸੇ ਦਾ ਕੀ ਕੀਤਾ ਜੀ ਜਿਹੜਾ ਲੁੱਟਿਆ ਸੀਗਾ ਜੀ?
ਇਹਦੀ ਜਿਹੜੀ ਲੁੱਟ ਦੇ ਪੈਸੇ ਸੀਗੇ ਉਹ ਤੋਂ ਨਸ਼ਾ ਵਗੈਰਾ ਖਰੀਦ ਕੇ ਪੀਂਦੇ ਸੀਗੇ ਜੀ। ਨਸ਼ੇ ਦੇ ਆਦੀ ਨੇ ਜੀ। ਨਵੀਂ ਉਮਰ ਦੇ ਦੋਸ਼ੀ ਹੈਗੇ ਨੇ ਜੀ, ਨਵੀਂ ਉਮਰ ਹੈ ਜੀ ਇਹਨਾਂ ਦੀ। ਇੱਕ ਦੀ ਉੱਨੀ ਸਾਲ, ਵੀਹ ਸਾਲ, ਇੱਕ ਸਭ ਤੋਂ ਵੱਡਾ ਉਹ ਮੈਰਿਡ ਆ ਜੀ ਲੜਕਾ, ਉਹਦੀ ਤੇਈ ਸਾਲ ਉਮਰ ਹੈ ਜੀ, ਜਿਹੜਾ ਸਭ ਤੋਂ ਵੱਡਾ ਜੀ। ਨਵੀਂ ਉਮਰ ਦੇ ਸਾਰੇ ਹੈਗੇ ਨੇ ਜੀ।
ਇਹਨਾਂ ਨੂੰ ਕੋਈ ਪਿਛੋਕੜ ਹੋਰ ਵੀ ਅਪਰਾਧਿਕ ਮਾਮਲੇ ਦਰਜ ਨੇ ਇਹਨਾਂ ਤੇ?
ਬਿਲਕੁਲ ਜੀ ਬਿਲਕੁਲ, ਹਰ ਇੱਕ ਦੇ ਚਾਰ ਪੰਜ ਚਾਰ ਪੰਜ ਪਰਚੇ ਦਰਜ ਨੇ ਜੀ ਇਹਨਾਂ ਤੇ ਵੀ।
ਠੀਕ।
ਜੀ।